ਬਲ ਬਲ ਜਾਉ ਰਾਮ। ਜਨ ਨਾਨਕ ਦਾਸਨ ਦਾਸ ਕਹੀਅਤ ਹੈ, ਨਾਨਕ ਦਾਸਨ ਦਾਸ ਕਹੀਅਤ ਹੈ।
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਸਟੇਸ਼ਨ ਤੇ, ਤੇ ਹੁਣ ਅਸੀਂ ਕਰਾਵਾਂਗੇ ਟਿਕਟ ਤੇ ਤੁਹਾਨੂੰ ਦੱਸਦੇ ਹਾਂ ਸਰਹੰਦ ਤੋਂ Sri Amritsar sahib ਕਿੰਨੇ ਪੈਸੇ ਲੱਗਦੇ। ਦੇਖੋ ਭਾਈ, ਟਿਕਟ ਕਾਊਂਟਰ ਤੇ ਤਾਂ ਕੋਈ ਮਿਲੇ ਨਹੀਂ ਰਿਹਾ। ਮਿਲ ਗਏ, ਮਿਲ ਗਏ, ਮਿਲ ਗਏ। ਲਓ ਜੀ, ਟਿਕਟ ਹੋ ਚੁੱਕੀ ਸਾਡੀ। ਸਟੇਸ਼ਨ ਵੱਲ ਨੂੰ ਵਧਦੇ ਹੋਏ ਤੇ 380 ਰੁਪਏ ਦੀਆਂ 4 ਟਿਕਟਾਂ ਮਿਲੀਆਂ ਸਾਨੂੰ। ਤੇ ਤੁਹਾਨੂੰ ਦੱਸਦੇ ਹਾਂ ਫਿਰ ਅੱਗੇ ਦਾ ਪ੍ਰਬੰਧ ਕੀ ਆ। ਹਾਂਜੀ, ਟ੍ਰੇਨ ਆ ਚੁੱਕੀ ਹੈ ਸਾਡੀ ਤੇ ਦੇਖੋ ਜੀ ਹੁਣ ਸਪੀਡ ਨਾਲ ਬੈਠਣਾ ਸਾਰਿਆਂ ਨੇ, ਬੜੀ ਤੇਜ਼ ਚੱਲ ਰਹੀ ਆ। ਇਹ 'ਚ ਜਾਣਾ ਸੀ Darbar sahib. ਦੇਖੋ ਸਪੀਡ ਚੈੱਕ, ਲੋਕਾਂ 'ਚ ਹਲਚਲ ਮੱਚ ਗਈ ਵੀ ਟ੍ਰੇਨ ਆ ਗਈ, ਹੁਣ ਰੁਕੂਗੀ ਤਾਂ ਫਿਰ ਅਸੀਂ ਬੈਠਾਂਗੇ। ਦੇਖਦੇ ਹਾਂ ਕਿੱਥੇ ਕੁ ਮਿਲਦੀ ਹੈ ਸੀਟ ਸਾਨੂੰ। ਹਾਂਜੀ, ਅਸੀਂ ਫਾਈਨਲੀ ਪਹੁੰਚ ਚੁੱਕੇ ਹਾਂ Darbar sahib ਤੇ ਹੁਣ ਟਾਈਮ ਜ਼ਿਆਦਾ ਹੋ ਗਿਆ, ਅਸੀਂ ਮਾਰਨਿੰਗ ਮੱਥਾ ਟੇਕਾਂਗੇ ਤੇ ਦਰਸ਼ਨ ਕਰਾਂਗੇ ਨਾਲੇ ਗੁਰੂ ਸਾਹਿਬ ਦੇ। ਤੇ ਹੁਣ ਅਸੀਂ ਪ੍ਰਸ਼ਾਦਾ ਛਕਣ ਚੱਲੇ ਹਾਂ। ਕਮਰਾ ਸਾਨੂੰ ਮਿਲ ਗਿਆ, ਕਮਰੇ 'ਚ ਬੈਗ ਵਗੈਰਾ ਰੱਖਤੇ ਨੇ। ਤੁਹਾਨੂੰ ਕਮਰੇ ਦਾ ਵੀ ਦੱਸਾਂਗੇ ਕਿੰਨੀ ਕਾਸਟ ਆਈ ਤੇ ਟ੍ਰੇਨ ਦਾ ਤਾਂ ਤੁਹਾਨੂੰ ਦੱਸ ਹੀ ਚੁੱਕੇ ਆ, ਕੋਈ ਔਕੜ ਨਹੀਂ ਆਈ। ਬਾਕੀ ਸਾਰਾ ਤੁਹਾਨੂੰ ਬਲੌਗ ਦੇ ਵਿੱਚ ਦੱਸਦੇ ਰਹਾਂਗੇ। ਤੇ ਹੁਣ ਅਸੀਂ ਪ੍ਰਸ਼ਾਦਾ ਛਕੀਏ। ਹੋਟਲਾਂ ਵਗੈਰਾ ਤੇ ਘੱਟ ਖਾਓ, ਗੁਰੂ ਘਰ ਦਾ ਐਡਾ ਵੱਡਾ ਲੰਗਰ ਚੱਲਦਾ, ਉੱਥੇ ਆ ਕੇ ਲੰਗਰ ਛਕੋ। ਜਦੋਂ ਆਪਾਂ ਇੰਨੀ ਦੂਰੋਂ ਚੱਲ ਕੇ ਐਡੇ ਵੱਡੇ ਸਥਾਨ ਤੇ ਆਉਂਦੇ ਹਾਂ ਤਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਨੂੰ ਗੁਰੂ ਘਰ ਦਾ ਲੰਗਰ ਹੀ ਛਕਣਾ ਚਾਹੀਦਾ, ਬਾਹਰ ਦੀਆਂ ਚੀਜ਼ਾਂ ਤੋਂ ਅਵੋਇਡ ਕਰਨਾ ਚਾਹੀਦਾ। ਤੇ ਹੁਣ ਅਸੀਂ ਚੱਲੇ ਹਾਂ ਲੰਗਰ ਹਾਲ ਵੱਲ ਨੂੰ। ਇਹ ਦੇਖੋ ਜੀ ਸਾਹਮਣੇ ਲੰਗਰ ਹਾਲ ਆ ਤੇ ਲੰਗਰ ਛਕਾਂਗੇ ਤੇ ਮਹਾਰਾਜ ਜੀ ਕਰਨਗੇ ਕਿਰਪਾ, ਚੜ੍ਹਦੀਆਂ ਕਲਾਂ 'ਚ ਰੱਖਣ ਸਭ ਨੂੰ, ਜਿੰਨੇ ਵੀ ਆਪਣੇ ਨਾਲ ਜੁੜੀ ਹੋਈ ਆ ਦੁਨੀਆ ਸਾਰੀ, ਆਲ ਵਰਲਡ ਨੂੰ ਕਰਨ ਕਿਰਪਾ ਮਹਾਰਾਜ। ਸਤਨਾਮ ਸ਼੍ਰੀ ਵਾਹਿਗੁਰੂ। ਦੇਖੋ ਜੀ ਸੰਗਤਾਂ ਪਈਆਂ ਨੇ, ਜਿਨ੍ਹਾਂ ਨੂੰ ਤਾਂ ਕਮਰਾ ਮਿਲ ਗਿਆ ਮਿਲ ਗਿਆ, ਨਹੀਂ ਤਾਂ ਸੰਗਤ ਇੱਦਾਂ ਹੀ ਸੋ ਜਾਂਦੀ ਹੈ। ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜੀ। ਤੇ ਫਾਈਨਲੀ ਅਸੀਂ ਹੁਣ ਚੱਲੇ ਹਾਂ ਪ੍ਰਸ਼ਾਦਾ ਛਕਣ, ਭੁੱਖ ਬੜੀ ਲੱਗੀ ਆ, ਸਫ਼ਰ ਸਾਡਾ ਡਾਢਾ ਲੰਬਾ ਸੀ। ਮਹਾਰਾਜ ਜੀ ਨੇ ਕਿਰਪਾ ਕਰੀ ਤਾਂ ਅਸੀਂ ਪਹੁੰਚੇ। ਇਹ ਦੇਖੋ ਇਹ ਦੀਵਾਨ ਹਾਲ ਮੰਜੀ ਸਾਹਿਬ, ਜਿਹੜੀ ਆਪਾਂ ਸਵੇਰੇ ਕਥਾ ਸਰਵਣ ਕਰਦੇ ਹਾਂ ਉਹ ਇੱਥੇ ਹੁੰਦੀ ਹੁੰਦੀ ਹੈ ਜੀ, ਇਸ ਸਥਾਨ ਤੇ।
ਤੇ ਲੰਗਰ ਹਾਲ ਵੱਲ ਨੂੰ ਵਧਦੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਉਹ ਸਮਾਂ ਆ ਗਿਆ ਤੇ ਅਸੀਂ ਚੱਲੇ ਹਾਂ Darbar sahib ਦਰਸ਼ਨ ਕਰਨ, ਤੇ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ, ਤੇ ਸਾਡੇ ਨਾਲ ਇਦਾਂ ਹੀ ਜੁੜੇ ਰਹੋ। ਧੰਨਵਾਦ ਜੀ। ਦੇਖੋ ਜੀ, ਲੰਗਰ ਹਾਲ 'ਚ ਖੜਕਦੇ ਆ ਭਾਂਡੇ, ਤਿਆਰੀਆਂ ਚੱਲ ਰਹੀਆਂ ਲੰਗਰਾਂ ਦੀਆਂ, ਕਿਉਂਕਿ ਬੜੀਆਂ ਦੂਰ ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਨੇ। ਤੇ ਹੁਣ ਅਸੀਂ ਚੱਲੇ ਹਾਂ ਦਰਸ਼ਨ ਕਰਨ। ਧੰਨਵਾਦ, ਸਤਿ ਸ਼੍ਰੀ ਅਕਾਲ। ਕਰਾਉਂਦੇ ਆ।
ਕੱਢ ਕਾ ਦੂਸਰਾ ਸੁਣ ਵੇਖੋ ਤੇਰੇ ਰੋਗ ਹੱਕ ਦੀਜੈ, ਜਿਨਾ ਨਾਨਕ ਗੁਰਮੁਖ ਦਾ ਸੁਖ ਹੈ, ਹਰ ਭਗਤ ਹਰ ਪੜ੍ਹਿ ਅੱਖਰ।
ਚੱਲ ਰਹੀ ਹੈ, ਚੱਲ ਰੋਏ ਬਾਈ।